ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆ। ਸਾਡੀ ਮਾਤਾ ਦੀ 80 ਤੋਂ ਉੱਤੇ ਉਮਰ ਹੈ, ਤਾਂ ਇਹਨਾਂ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਵੇਖਿਆ ਹੈ, ਜਿਵੇਂ ਅਸੀਂ ਅੱਜ ਇਹ ਦੱਸਣ ਲੱਗੇ ਆ ਅੱਜ ਦੀ ਔਰਤ ਨੂੰ, ਜਾਂ ਇਹਨਾਂ ਨੇ ਜੋ ਆਪਣੇ ਪਿੰਡੇ ਤੇ ਹੰਢਾਇਆ ਜਾਂ ਇਹਨਾਂ ਨੇ ਕੁਝ ਦੇਖਿਆ ਹੈ, ਜਾਣੀ ਕਿ ਅਸੀਂ ਉਹ ਚੀਜ਼ਾਂ ਅੱਜ ਸ਼ੇਅਰ ਕਰ ਰਹੇ ਹਾਂ ਵੀ ਪੁਰਾਣੇ ਬਜ਼ੁਰਗਾਂ ਦੇ ਜਿਹੜੇ ਸੰਘਰਸ਼ ਸੀਗੇ, ਉਹ ਵਾਤਾਵਰਨ ਲਈ ਕਿੰਨੇ ਲਾਹੇਵੰਦ ਸੀ, ਧਰਤੀ ਲਈ ਕਿੰਨੇ ਲਾਹੇਵੰਦ ਸੀ। ਉਸ ਸਮੇਂ ਜਿਹੜੀਆਂ ਮਾਤਾ ਭੈਣਾਂ ਹੁੰਦੀਆਂ ਸੀ, ਉਹ ਪੋਤੜਿਆਂ ਦੇ ਵਿੱਚ ਜਵਾਕਾਂ ਨੂੰ ਪਾਲ ਲੈਂਦੀਆਂ ਸੀ, ਕਿਉਂਕਿ ਧਰਤੀ ਤੇ ਗੰਦ ਨਹੀਂ ਪੈਂਦਾ ਸੀ। ਪਰ ਅੱਜ ਤੁਸੀਂ ਇਹ ਦੇਖੋ ਵੀ ਕੂੜਾ ਕਰਕਟ ਤੇ ਕਿੰਨੀਆਂ ਸਾਡੇ ਦੇਸ਼ ਦੇ ਵਿੱਚ ਮੁਸੀਬਤਾਂ ਪੈਦਾ ਹੋ ਗਈਆਂ। ਉਸ ਸਮੇਂ ਜਿਹੜੇ ਬਜ਼ੁਰਗ ਸੀਗੇ, ਉਹ ਇੰਨੀ ਕੁ ਮਿਹਨਤ ਕਰਦੇ ਸੀ, ਇੰਨੀ ਕੁ ਉਹਨਾਂ ਦੀ ਕਠਿਨ ਕਮਾਈ ਸੀ, ਨਾਲੇ ਉਹਨਾਂ ਦੇ ਸਰੀਰ ਕਿੰਨੇ ਬਿਹਤਰ ਸੀ। ਪੰਜ ਪੰਜ ਬੱਚੇ ਹੁੰਦੇ ਸੀ, ਖੇਤਾਂ ਵਾਰਾਂ ਦੇ ਕੰਮ ਨਾਲ ਕੰਮ ਹੁੰਦਾ ਸੀ, ਘਰੇ ਚੁੱਲ੍ਹੇ ਤੋਂ ਲੈ ਕੇ। ਵੇਖੋ, ਪੁਰਾਣੇ ਸਮਿਆਂ ਦੇ ਵਿੱਚ ਅੱਗ ਦਾ ਵੀ ਫਿਕਰ ਹੁੰਦਾ ਸੀ, ਇੰਨੀ ਗਰੀਬੀ ਹੁੰਦੀ ਸੀ ਵੀ ਅੱਗ ਹੁੰਦੀ ਸੀ ਨਾ ਜਿਹੜੀ, ਉਹਦਾ ਵੀ ਫਿਕਰ ਹੁੰਦਾ ਸੀ ਵੀ ਇਹ ਸਾਂਭ ਕੇ ਰੱਖਣੀ ਹੈ, ਉਹਦੀ ਕਦਰ ਹੁੰਦੀ ਸੀ ਅੱਗ ਦੀ। ਤੇ ਅੱਜ ਦੀ ਔਰਤ ਮਗਰੋਂ ਗੈਸ ਦੀ ਸੁੱਚ ਨਹੀਂ ਮਰੋੜ ਸਕਦੀਆਂ, ਮਗਰੋਂ ਗੈਸ ਦੀ, ਕਿਉਂਕਿ ਗੈਸ ਕਿੰਨਾ ਹਵਾ ਦੇ ਵਿੱਚ ਰਲਦਾ, ਚੁੱਲ੍ਹੇ ਲੀਕ ਹੋ ਜਾਂਦੇ ਆ। ਤੇ ਉਹ ਔਰਤਾਂ ਤੇ ਅੱਜ ਦੀ ਔਰਤ ਦੇ ਮੁਕਾਬਲੇ ਕਿੰਨਾ ਫਰਕ ਸੀ। ਪੁਰਾਣੇ ਬਜ਼ੁਰਗ, ਇਹਨਾਂ ਨੇ ਜੋ ਆਪਣੀ ਜ਼ਿੰਦਗੀ ਦਾ ਸੰਘਰਸ਼ ਲੜਿਆ ਹੈ, ਜੋ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ, ਉਹ ਤਾਰੀਫਯੋਗ ਹੈ, ਕਿਉਂਕਿ ਇਹਨਾਂ ਨੇ ਵਾਤਾਵਰਨ ਨਹੀਂ ਖਰਾਬ ਕਰਿਆ ਸੀ, ਧਰਤੀ ਨੂੰ ਗੰਦਾ ਨਹੀਂ ਕੀਤਾ ਸੀ, ਜਾਣੀ ਕਿ ਕੋਈ ਮਤਲਬ ਲੜਾਈਆਂ ਝਗੜੇ ਨਹੀਂ ਹੁੰਦੇ ਸੀ। ਹਰ ਇੱਕ ਬਜ਼ੁਰਗ ਕੰਮ ਦੇ ਵਿੱਚ ਸੰਘਰਸ਼ ਕਰਦਾ ਸੀ। 18-18 ਘੰਟੇ ਖੇਤਾਂ ਦੇ ਵਿੱਚ ਰਹਿਣਾ, ਕੋਈ ਬਿਮਾਰੀ ਨਹੀਂ ਹੁੰਦੀ ਸੀ, ਕੁਛ ਨਹੀਂ ਹੁੰਦਾ ਸੀ। ਤੇ ਆਹ ਪਿਛਲੇ 20-25 ਸਾਲਾਂ ਦੇ ਵਿੱਚ ਵੇਖੋ ਕਿਹੜੇ ਕਿਹੜੇ ਹਸਪਤਾਲ ਬਣ ਗਏ। ਕਿਉਂ ਬਣ ਗਏ? ਕਿਉਂਕਿ ਅਸੀਂ ਧਰਤੀ ਵਿਗਾੜਤੀ, ਵਾਤਾਵਰਨ ਵਿਗਾੜਤਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਰੰਗਲਾ ਪੰਜਾਬ ਜਾਂ ਰੰਗਲਾ ਭਾਰਤ ਨਰਕ ਬਣਾ ਕੇ ਦੇਤਾ, ਬਿਮਾਰੀਆਂ ਦਾ ਸ਼ਿਕਾਰ ਬਣ ਗਏ। ਕਿਉਂਕਿ ਕੋਈ ਵੀ ਇਨਸਾਨ ਆਪਦੀ ਜ਼ਿੰਮੇਵਾਰੀ ਨਹੀਂ ਸਮਝਦਾ, ਜਿਵੇਂ ਇਹਨਾਂ ਬਜ਼ੁਰਗਾਂ ਨੇ ਨਿਭਾਈ। ਇਹਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਸੀ, ਪੀੜ੍ਹੀ ਦਰ ਪੀੜ੍ਹੀ ਸਿੱਖਿਆ ਲੈਣੀ ਚਾਹੀਦੀ ਸੀ, ਪਰ ਉਸ ਸਿੱਖਿਆ ਤੋਂ ਟੁੱਟਦੇ ਗਏ ਤੇ ਵਾਤਾਵਰਨ ਗੰਧਲਦਾ ਗਿਆ। ਤੇ ਧੰਨ ਉਹ ਬਜ਼ੁਰਗ, ਧੰਨ ਸਾਡੇ ਮਾਤਾ ਦੀ, ਜੋ ਪਿਛਲੇ ਲੰਮੇ ਸਮੇਂ ਦੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਕਿੰਨਾ ਵਾਤਾਵਰਨ ਨੂੰ ਸਾਂਭ ਕੇ ਰੱਖਿਆ, ਆਪਣੇ ਆਪ ਨੂੰ ਸੰਭਾਲ ਕੇ ਰੱਖਿਆ, ਬਿਮਾਰੀਆਂ ਤੋਂ ਮੁਕਤ ਰਹੇ। ਤੇ ਸਭ ਤੋਂ ਵੱਡੀ ਜਿਹੜੀ ਇਹਨਾਂ ਦੀ ਕੁਰਬਾਨੀ ਸੀਗੀ, ਪੋਤੜਿਆਂ ਦੇ ਵਿੱਚ ਜਵਾਕਾਂ ਨੂੰ ਪਾਲਿਆ, ਧਰਤੀ ਦੇ ਉੱਤੇ ਗੰਦ ਨਹੀਂ ਪੈਂਦਾ ਸੀ। ਅੱਜ ਇੱਕ ਡਾਇਪਰ ਲਾਉਂਦੇ ਆ, ਇੱਕ ਕੱਢਦੇ ਆ ਤੇ ਗੱਟੇ ਭਰ ਕੇ ਥਾਂ ਥਾਂ ਤੇ ਸਿੱਟੇ ਪਏ ਆ। ਜਾਣੀ ਕਿ ਕੀ ਹਾਲਾਤ ਹੋਣਗੇ ਆਉਣ ਵਾਲੀਆਂ ਪੀੜ੍ਹੀਆਂ ਦੇ? ਕੀ ਅਸੀਂ ਧਰਤੀ ਨੂੰ ਦਿੱਤਾ? ਅਸੀਂ ਜ਼ਿੰਦਗੀ ਨੂੰ ਜਿਉਣ ਵਾਸਤੇ ਧਰਤੀ ਨੂੰ ਨਰਕ ਬਣਾ ਲਿਆ, ਧਰਤੀ ਉੱਤੇ ਗੰਦ ਪਾਤਾ ਤੇ ਫੇਰ ਕਹਿੰਦੇ ਅਸੀਂ ਬਿਮਾਰੀਆਂ ਦਾ ਸ਼ਿਕਾਰ ਬਣ ਗਏ। ਤੁਸੀਂ ਬਿਮਾਰੀਆਂ ਖਰੀਦੀਆਂ, ਤੁਸੀਂ ਧਰਤੀ ਨੂੰ ਗੰਦਾ ਕੀਤਾ ਹੈ। ਤਾਂ ਸਲੂਟ ਹੈ ਇਹਨਾਂ ਨੂੰ, ਜੋ ਪੁਰਾਣੇ ਬਜ਼ੁਰਗਾਂ ਨੇ ਆਪਣੀ ਜ਼ਿੰਦਗੀ ਦੇ ਨਾਲ ਸੰਘਰਸ਼ ਕੀਤੇ। ਮਿੱਟੀ ਦੇ ਚੁੱਲ੍ਹੇ ਹੋਣੇ, ਉਹਨਾਂ ਨੂੰ ਵੀ ਲਿਪਣਾ, ਕੰਧਾਂ ਨੂੰ ਵੀ ਲਿਪਣਾ, ਖੇਤ ਬੰਨੇ ਨੂੰ ਵੀ ਕੰਮ ਕਰਨਾ, ਜਾਣੀ ਕਿ ਸਲੂਟ ਹੈ। ਤਾਂ ਇਹਨਾਂ ਤੋਂ ਸਿੱਖਿਆ ਨਹੀਂ ਲਈ, ਇਹਨਾਂ ਨਾਲ ਘਿਰਨਾ ਕਰਨ ਲੱਗ ਪਏ। ਇਹਨਾਂ ਦੀ ਜ਼ਿੰਦਗੀ ਤੇ ਅੱਜ ਦੀ ਜ਼ਿੰਦਗੀ ਕਿੱਥੇ ਕੁ ਜੇ ਖੜ੍ਹੀ ਹੈ? ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲੇਗਾ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਮੇਂ ਦੀ ਲੋੜ ਆ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।